ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਫਤਿਹਗੜ੍ਹ ਸਾਹਿਬ ਦੀਆਂ ਪਰ ਸੇਵਾ ਸਟਾਰਟ ਕਰ ਦਿੱਤੀ ਆ।
ਮੈਂ ਤਾਂ ਇੱਧਰ ਨੂੰ ਕੋਈ ਕਰੀ ਜਾਂਦਾ ਆ ਜਾ ਬੜੀ ਦਾ
ਅੱਜ ਦੂਜਾ ਦਿਨ ਆ ਪਰਚੀਆਂ ਕੱਟਣ ਦਾ।
ਠੀਕ ਹੈ ਜੀ।
ਸਾਰੀ ਸੰਗਤ ਨੂੰ ਬੇਨਤੀ ਹੈ ਵੱਧ ਚੜ੍ਹ ਕੇ ਸਹਿਯੋਗ ਦਿਓ ਤੇ ਸੇਵਾਦਾਰ ਵੱਧ ਚੜ੍ਹ ਕੇ ਆਉਣ ਤੇ ਪਰਚੀਆਂ ਵੀ ਵੱਧ ਚੜ੍ਹ ਕੇ ਕਟਾਓ।
ਠੀਕ ਹੈ। ਹਾਂਜੀ। ਕਾਕਾ ਸੇਠ ਦੀ 500 ਦੀ ਘੱਟ ਤੀ ਲਾਈ ਵੀ ਫੜਾਇਆ ਕਾਕੇ ਨੂੰ।
ਹਾਂਜੀ
ਧੰਨਵਾਦ ਜੀ।
ਤੂੰ ਵੀ ਕਿੱਦਾਂ ਲਏਗਾ ਪਰਚੀ ਕਿੱਥੇ ਕਿਹਨੂੰ ਦੇਗਾ ਲੇਖਾ ਜਾ ਕੇ?
ਜੱਗੀ
ਤੂੰ ਅੱਡ ਕਟਾਇਆ ਕਰ ਆਪਣੀ ਸਪੈਸ਼ਲ ਤੂੰ
ਕੁੱਤਾ ਤਾਂ ਨਹੀਂ ਓਏ।
ਨਾ।
ਹਾਂ ਆ ਗਿਆ ਚ ਨਹੀਂ ਆਉਂਦਾ ਇੱਧਰ ਸਾਡੇ ਵਾਲੀ ਪਰਚੀ ਤੇ ਰਹਿ ਜਾਏਗਾ ਦੇਖ ਲੈ।
ਨਹੀਂ ਅੱਜ ਕਿਹੜਾ ਕੋਈ ਉਹ ਮੁੰਡਿਆ ਦੇ ਜੋ ਤੇਰੇ ਦਾਦੇ ਨੂੰ
ਤੂੰ ਇਹ
ਸਿਸਟਮ ਬਹੁਤ ਵਧੀਆ ਕਟਰੂ ਇੱਕ ਪਾਸੇ।
ਆ ਇਹ ਗੱਲ ਆ ਵੀ ਕਟਰੂਆਂ ਦੀ ਨੀਵੀਂ ਬੰਦੇ ਨੇ ਕਟਰੂ
ਹਾਂ ਕਟਰੂ ਇੱਕ ਪਾਸੇ ਮਾੜੀ ਜੀ ਨੀਵੀਂ ਕਰਦੇ।
ਨਹੀਂ ਉਹ ਹੈ ਇਹਦੇ ਨਾਲ ਮੈਂ ਸੋ ਨਹੀਂ ਕਰਦੀ ਫੋਸ ਸਾਈਡ ਤੇ ਨਹੀਂ ਕਰਦੀ।
ਮਾੜੀ ਜੀ ਨੀਵੀਂ ਬੋਲੇ
ਖੁਰਲੀ ਦੀ ਜੜ ਚ ਫੋਸ ਨਹੀਂ ਕਰਦੀ ਮੈਂ ਬਸ ਨਾ ਬ-
ਲੈ ਜੈਬ ਲਿਖ ਕੀ ਹੋ ਰਿਹਾ ਤੈਨੂੰ? ਜੈਬ ਸਿੰਘ। ਬਸ ਚਾਹ ਪੀ ਕੇ ਆਇਆ।
ਬਸ ਹੀ ਬਸ
ਬਹੁਤ ਟਾਈਮ ਚ ਨਿਕਲਿਆ ਆ ਜਾ ਕਿਹੜੀ ਪੇਟੀ ਚ ਧਰ ਕੇ ਐ ਜੀ ਕਿਹੜੀ ਪੇਟੀ ਚ ਧਰ ਕੇ ਤੇ?
ਉਹ ਕੱਲ ਆਇਆ ਹੋਊਗਾ ਮੇਰੀ ਵੀਰੇ ਮੈਨੂੰ ਤਾਂ ਪਤਾ ਨਹੀਂ। ਨਾ ਮੇਰੀ ਮੇਰਾ ਭਾਬੜਾ ਗਿਆ ਹੋਊ ਕੱਲ ਆਏ ਹੋਣੇ ਮੇਰੀ ਵੀ ਵੀ ਚਾਹ ਪੀ ਲਓ ਜੋ
ਠੀਕ ਹੈ
ਫੜਾ ਬਈ ਪਰਚੀ।
ਆਏ ਜੀ
ਮਿਸ।
ਧੰਨਵਾਦ ਜੀ।
ਨਾਲ ਨੂਣ ਪਜਾਮੇ ਅਗਨ ਨਾ।
ਦੇਖਾਂ ਚੱਲ ਕੋਈ ਨਾ ਬਣਾ ਲਾ ਸਲਾਹ।
ਦੇਖਾਂ ਦੁੱਖਾਂ ਨਹੀਂ ਚੱਲੀ।
ਤੂੰ ਸਾਡੇ ਨਾਲ ਕਹਿੰਦਾ ਅਸਲ ਤੁਸੀਂ ਕੱਟੇ।
ਹਾਂ ਬੈਠੋ
ਤੂੰ ਕਰਕੇ ਦੇਖ ਲੈ ਇੱਧਰ ਕਿਸੇ ਤੋਂ ਆਜੂ।
ਮੈਂ ਤਾਂ ਫਿਰ ਕਿੱਥੇ ਆ
ਲਾਡੀ!
ਦੁੱਧ ਲੈਣ ਨਾਲ ਜਿੰਮ ਹੋਊ ਤਾਂ ਉਹ
ਲਾਡੀ ਮੈਂ ਕਹਿੰਦਾ ਸੁੱਤਾ ਨਾ ਪਿਆ ਹੋਵੇ।
ਨਾ ਨਾ
ਗੁਰਨੈਬ
ਅੱਛਾ ਦੂਜਾ
ਓ ਗੁਰਨੈਬ ਸੋਨੀ ਗੱਲ ਓਏ ਮੇਰੀ ਗੱਲ ਸੁਣ ਲੈ ਮੁੰਡਾ ਬਾਹਰ ਹੀ ਗਿਆ ਹੈ ਹੁਣ।
ਉਹ ਆਇਆ ਜੀ ਲੈ
ਕਹਿੰਦੇ ਤੇਰੀ ਅਹ ਤੇਰੇ ਗਰੁੱਪ ਦੀ ਫਿਰਦੇ ਨੇ ਸਾਰੇ।
ਹਾਂ ਉਧਰ ਘੱਟ ਕੀਪ ਦੇਣ ਆਉਂਦੀ।
ਹਾਂ।
ਕੀ ਪਤਾ ਉਹਦੀ
ਹੂੰ 200 ਰੁਪਿਆ
ਉਹਦਾ ਨੰਬਰ ਵੀ ਨਹੀਂ ਕਹਿੰਦਾ 300
ਸੁਖਪਾਲ
ਦੁਬਾਰੇ ਮਾਰ
ਉਹ ਆ ਗਿਆ ਉਹ ਆ ਗਿਆ ਉਹ ਸੁਖਪਾਲ ਛੋਟਾ ਸੁਖਪਾਲ ਆ ਗਿਆ।
ਕਿੱਥੇ ਤੇਰਾ ਡੈਡੀ
ਹਾਂ ਇੱਥੇ। ਫਤਿਹਗੜ੍ਹ ਸਾਹਿਬ ਦੀ ਪਰਚੀ
ਡੈਡੀ ਹੁਣ ਆਏ ਨਹੀਂ ਗਈ ਜਾਂ ਤੁਹਾਨੂੰ ਫੜਾ ਦਾਂਗੇ ਜੀ ਬਸ ਠੀਕ ਹੈ ਜੀ
ਮੈਂ ਕਹੀ ਦੀ ਉਹਨੂੰ ਮੈਂ ਆਇਆ ਕਰੂੰ ਸੱਤ ਵਜੇ ਹਾਂ ਸੱਤ ਵਜੇ ਆਉਂਦੀ
ਵੀ ਪਰ ਉਧਰ ਨਹੀਂ ਹੁੰਦੀ।
ਰਾਤ ਰਾਤ ਕਹਿੰਦੀ ਮੈਂ ਆਉਂ
ਕੱਲੀ ਬੀਹੀ ਚ ਕਟਾ ਦਾਂਗੇ ਬੇਬੇ
ਨਾ ਵੀ ਹੀ ਜੀ ਨਹੀਂ ਕਟਾਉਂਦੇ ਹਾਂ ਕਿਹਾ ਰਾਤ ਵੀ ਮੈਂ ਆਉਂਗਾ।
ਰਾਤ ਕਹਿੰਦੀ ਮੈਂ ਆਉਂ
ਖੇਤ ਜਾ ਰਿਹਾ ਉਹ ਹੁਣ
ਰਾਤ ਹਾਂ ਕਰੀਏ। ਕਿਵੇਂ ਕਹਿੰਦਾ ਜਤਿੰਦਰ?
ਬਈ ਫਤਿਹਗੜ੍ਹ ਸਾਹਿਬ ਵਾਲੀ ਸੇਵਾ ਹੈ।
ਲਿਓ ਜੀ। ਅੱਠ ਬਾਈ 500 ਰੁਪਏ ਕੀ ਨਾਮ ਜੀ?
ਆਇਆ ਬਾਈ ਪਰਚੀ।
ਰਜਿੰਦਰ ਸਿੰਘ
ਰਜਿੰਦਰ ਸਿੰਘ ਲਿਖ ਬਈ। ਲਿਖਦਾ ਤੇਲੇ ਪੈਨ ਨਹੀਂ।
ਆਓ
ਆਪਾਂ ਤਾਂ ਊਂ ਜਾਵਾਂਗੇ 22 ਨੂੰ ਜਾਂ 21 ਨੂੰ।
ਉੱਥੇ
ਉਹ ਹਾਂ ਸਾਹਮਣੇ।
ਉਹਦੇ ਸਾਹਮਣੇ ਹੀ ਉਹਦਾ ਤਾਂ ਹੁਣ ਕੰਮ ਚੱਲ ਰਿਹਾ ਹਵੇਲੀ ਦਾ ਤਾਂ
ਪਰ ਉਹ ਦਿਨ ਹੈ 25 26 27
ਅੱਛਾ ਉਹ ਤਾਂ ਚੱਲ ਹੈਗਾ
ਹਾਂ। ਆਪਾਂ ਜਾਂ 21 ਨੂੰ ਜਾਂ 22 ਨੂੰ ਜਾਵਾਂਗੇ। ਕਿਵੇਂ ਸੰਗਤ ਦੀ ਰਾਏ ਹੋਊ। ਹੋਰ ਜੀ?
ਚਾਰ ਸੌ।
ਬਸ ਜੀ।
ਦੇਖਿਓ ਜੀ ਕਿੰਨੇ ਦੀ ਹੈ?
ਪਚਵੰਜਾ ਸੌ
ਧੰਨਵਾਦ ਜੀ।
ਇੱਕ ਆਇਆ ਕਰੋ ਜੀ ਉੱਥੇ।
ਜ਼ਰੂਰ ਜ਼ਰੂਰ
ਹੋਰ
ਹੋਰ ਕੱਢੇ ਕਰੋ ਜੀ ਟਾਈਮ
ਲੋ ਜੀ।
ਬਸ ਇਹਦੀ ਕੀ ਲੋੜ ਨਹੀਂ
ਨਹੀਂ ਇਹ ਤਾਂ ਲੱਖਾਂ ਬੂ ਸਾਹਿਬ।
ਕੋਈ ਨਹੀਂ
ਹੋਰ ਠੀਕ ਹੋ ਜੀ
ਧੰਨਵਾਦ।
ਠੀਕ ਹੈ ਜੀ ਧੰਨਵਾਦ ਜੀ।
ਮੈਨੂੰ ਵੀ ਪੈਸੇ ਦਿੰਦੇ ਨੇ ਬੇਟਾ ਸਹੀ ਹੈ ਸਾਡਾ ਵੀ ਕਹਿੰਦਾ ਸਹੀ ਹੈ
ਪੂਰਾ ਸਹੀ ਹੈ ਕਿਤੇ ਤੈਨੂੰ ਐ ਹੋਵੇ।
ਆ ਰਹੀ ਹੈ ਮਾਇਆ ਗਦ ਗਦ।
ਹੈ?
500 ਰੁਪਇਆ ਘਰ ਆ।
ਹਾਂ।
ਕੋਈ 1100 ਕੋਈ 5100 ਆ ਰਿਹਾ ਕਦਾ ਕਦਾ ਮੰਨ
ਗਦਾ ਗਦਾ।
ਐਟਾ ਲੋਟ ਬਸ
ਲਓ ਜੀ ਛੋਟਾ ਸੇਵਾਦਾਰ ਸਾਡਾ ਪਹੁੰਚ ਚੁੱਕਿਆ। ਕਿਉਂ ਵੀ ਸੇਵਾਦਾਰ?
ਫਤਿਹਗੜ੍ਹ ਸਾਹਿਬ ਵਾਲੀ
ਦੇਖ।
ਕਿਵੇਂ?
ਡਾਲਰ ਅਭੀ ਵੱਲੋਂ।
ਠੀਕ ਆ ਸੇਵਾ ਚ।
ਸੇਵਾ ਚ।
ਠੀਕ ਆ।
100 ਰੁਪਿਆ 100 ਡਾਲਰ।
100 ਡਾਲਰ। ਠੀਕ।
9000 ਬਣਦਾ 9000 9
ਕਿੰਨੇ ਬਣ ਗਏ ਨੌ ਬਣ
ਇਹ ਵੀ ਗੰਜਾ ਓਏ
ਨਾ ਬਾਲ ਦਾ ਇਹਨੇ ਗੈਲ ਨੂੰ ਡੇ ਕਰਕੇ ਨੇ।
ਔਰ ਬਾਲ ਇਹਦੇ ਵੀ ਨੇ ਨਾ ਨਾ ਮੂਰੇ ਕੱਟਣੇ ਮੱਥੇ ਤੇ।
ਦੇਖ ਰਖੇ ਨੇ ਕਹਿੰਦਾ
ਹੋਰ ਡੇ ਕਰਕੇ ਨੇ ਗੰਦੀ ਲੁੱਟ ਹੈ
ਐਕਸ਼ਨ ਕਰ ਰੱਖਿਆ।
ਵਧੀਆ ਹੈ। ਹੂੰ, ਵਿਹਲਾ ਕੰਮ ਕਰ ਰਹੇ ਹੈ ਅੱਛਾ ਹੁਣ ਲਿਆ ਘਰੋਂ ਲਿਆਏ ਪਰਚੀ ਕੱਟ ਲਈ ਹੂੰ ਡਾਲਰ ਹਾਂ।